ਜਿਹੜਾ ਬਦਲਾਅ ਦਾ ਤਜਰਬਾ ਹੈ ਨਾ ਜੀ ਉਹ ਬੇਖੂਬੀ ਸਭ ਨੇ ਕਰ ਲਿਆ ਔਰ 3.5 ਸਾਲਾਂ ਚ ਮੈਂ ਕਹਿੰਦਾ ਜਿੰਨਾ ਫਲੌਪ ਜਾਂ ਫੇਲ ਇਹ ਸਰਕਾਰ ਸਾਬ ਇਹ ਧੋਈ ਹੈ ਸ਼ਾਇਦ ਹੀ ਕੋਈ ਹੋਈ ਔਰ ਇਹ ਉਹ ਸਰਕਾਰ ਹੈ ਜਿਹੜਾ ਦਿੱਲੀ ਮਾਡਲ ਦੀ ਗੱਲ ਕਰਦੀ ਸੀ ਅੱਜ ਮੈਂ ਅਰਵਿੰਦ ਕੇਜਰੀਆ ਨੂੰ ਪੁੱਛਣਾ ਚਾਹੁੰਦਾ ਔਰ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਹੁਣ ਤਾਂ ਲੋਕਾਂ ਨੇ ਦਿੱਲੀੋਂ ਵਿਹਲਾ ਕਰਤਾ ਔਰ ਵੇਲਾ ਇਸ ਕਿਸਮ ਨਾਲ ਕੀਤਾ ਕਿ ਮੁੱਖ ਮੰਤਰੀ ਨੂੰ ਵੇਲਾ ਕਰਦਾ ਸੋ ਜਿਨ੍ਹਾਂ ਲੋਕਾਂ ਨੇ ਅੰਨਾ ਜਹਾਰੇ ਸਾਹਿਬ ਨੂੰ ਠੱਗਿਆ ਸੀ ਉਹਨਾਂ ਨੇ ਮੁੜ ਕੇ ਦਿੱਲੀ ਠੱਗੀ ਅੱਜ ਦਿੱਲੀ ਦੇ ਲੋਕਾਂ ਨੇ ਇਹਨਾਂ ਦਾ ਹੀ ਠੱਗੀ ਦਾ ਹਿਸਾਬ ਕਿਤਾਬ ਕੀਤਾ ਸੋ ਦਿੱਲੀ ਮਾਡਲ ਕਿੱਡਾ ਇੱਕ ਫੇਲ ਫਲॉप ਮਾਡਲ ਸੀ ਪੰਜਾਬ ਦੇ ਲੋਕਾਂ ਨੂੰ ਇਸ ਤੋਂ ਸਬਕ ਸਿੱਖਦਿਆਂ ਅੱਜ ਇੱਕ ਮੌਕਾ ਆਇਆ ਮੈਂ ਨਹੀਂ ਕਹਿੰਦਾ ਸਰਕਾਰ ਨਾਲ ਸਿਰ ਉਡਾਓ ਸਰਕਾਰ ਨਾਲ ਸਰਕਾਰ ਨਾਲ ਲੜਾਈ ਲੜਨੀ ਸੌਖੀ ਨਹੀਂ ਆ ਸਰਕਾਰ ਆਉਂਦੀ ਐ ਤੁਹਾਨੂੰ ਅਫਸਰਾ ਦਾ ਦਬਾਅ ਪਾਉਂਦੀ ਐ ਸਰਕਾਰੀ ਮਸ਼ੀਨਰੀ ਦਾ ਦਬਾਅ ਪੈਂਦਾ ਸਤਕਾਰ ਕਰੋ ਮਗਰ ਵੋਟ ਸੋਚ ਸਮਝ ਕੇ ਪਾਇਓ ਬਿਕੋਜ਼ ਉਸ ਵੋਟ ਦਾ ਰਿਜ਼ਲਟ ਪੰਜਾਬ ਦਾ ਭਲੇ ਜਾਂ ਨੁਕਸਾਨ 'ਚ ਰਿਜ਼ਲਟ ਕਰੂਗਾ 4 ਲੱਖ ਕਰੋੜ ਦਾ ਪੰਜਾਬ ਕਰਜ਼ਾਈ ਕਰ ਲਿਆ ਜੀ ਡਿਵੈਲਪਮੈਂਟ ਜ਼ੀਰੋ ਐ 3.5 ਸਾਲ ਬਾਅਦ ਇਹਨਾਂ ਨੂੰ ਜਾਗ ਆਈ ਹੈ ਇੰਡਸਟਰੀਅਲ ਪਾਲਿਸੀ ਲਿਆਉਣ ਦੀ 3.5 ਸਾਲਾਂ ਚ 10 ਦਿਨ ਕੀ ਇਹਨਾਂ ਨੇ ਕਿਹੜੀ ਇੰਡਸਟਰੀ ਲੈ ਕੇ ਆਏ ਇੰਡਸਟਰੀ ਤਾਂ ਇੱਥੋਂ ਭੱਜੀ ਜ਼ਰੂਰ ਇੱਕ ਫੋਟੋ ਇੱਕ ਪਲਾਂਟ ਦੇ ਉਦਘਾਟਨ ਦੀ ਭਗਵੰਤ ਮਾਨ ਵਿਖਾ ਦੇ ਕਿ ਮੈਂ ਆ ਇੰਡਸਟਰੀ ਦਾ ਪਲਾਂਟ ਦਾ ਉਦਘਾਟਨ ਕੀਤਾ ਲੋਕ ਪੰਜਾਬ ਚ ਜਦੋਂ ਸੇਫਟੀ ਐਂਡ ਸਿਕਿਉਰਿਟੀ ਨਹੀਂ ਐ ਲਾਅ ਐਂਡ ਆਰਡਰ ਦਾ ਕਲੈਪਸ ਐ ਤੇ ਭਾਈ ਕਿਸੇ ਨੇ ਇੱਥੇ ਇਨਵੈਸਟ ਨਹੀਂ ਕਰਨਾ ਐਂਡ that is the ਰਿਐਲਿਟੀ ਔਰ ਮੈਂ अरोड़ा ਸਾਹਿਬ ਦਾ ਭਾਸ਼ਣ ਵੇਖ ਰਿਹਾ ਸੀਗਾ अरोड़ा ਸਾਹਿਬ ਨੂੰ ਕਿ ਜੀ ਆਇਰਪੋਰਟ ਅਸੀਂ ਲੈ ਕੇ ਆਏ अरोड़ा ਸਾਹਿਬ ਨੂੰ ਪੁੱਛਿਓ ਦਿਨ ਭੁੱਲ ਗਏ ਜਦੋਂ ਕਮਲ ਉਸਵਾਲ ਜੀ ਨਾਲ ਆਏ ਸੀ ਸੁਖਬੀਰ ਸਿੰਘ ਬਾਦਲ ਦੇ ਕੋਲ ਔਰ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਹਲਵਾਰੇ ਦਾ 에어ਪੋਰਟ ਆਦਮਪੁਰ ਦਾ 에어ਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਦਾ 에어ਪੋਰਟ ਇਨਾ ਤੋਂ ਮਹੱਲੀ ਦਾ ਨਵਾਂ ਇੰਟਰਨੈਸ਼ਨਲ 에ਅਰਪੋਰਟ ਇਹਦੇ ਨਾਲ ਕਨੈਕਟੀਵਿਟੀ ਕਿਵੇਂ ਪੰਜਾਬ ਦੀ ਬਿਹਤਰ ਬਣਾ ਰਿਹਾ ਔਰ ਰੋਡ ਕਨੈਕਟੀਵਿਟੀ ਔਰ 에ਅਰ ਕਨੈਕਟੀਵਿਟੀ ਜੇ ਵਧੀਆ ਹੋਈ ਉਹ ਸ਼੍ਰੋਮਨੀ ਅਕਾਲੀ ਦਲ ਵੇਲੇ ਉਹੀ ਚਾਹੇ ਐਲੀਵੇਟਡ ਰੋਡ ਸੀ ਚਾਹੇ ਆ ਸਦਨ ਬਾਈਪਾਸ ਐ ਸੋ ਥੀਜ਼ ਆਰ ਹਾਰਡ ਰਿਐਲਿਟੀਜ਼ ਹੁਣ ਤਾਂ ਮੌਕਾ ਹੈ ਪੰਜਾਬ ਦੇ ਫੈਸਲੇ ਪੰਜਾਬੀ ਕਰਨ ਔਰ ਪੰਜਾਬ ਦਿੱਲੀ ਦੇ ਰਿਮੋਟ ਕੰਟਰੋਲ ਤੋਂ ਨਾ ਚੱਲੇ ਆਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਐ ਪਰ ਕੋਮਨ ਹੀ ਕਿਉਂ ਹਾਂਜੀ ਆਕਾਲੀ ਦਲ ਚ ਕਾਫੀ ਸੀਨੀਅਰ ਲੀਡਰ ਸੀ ਪਰ ਕੋਮਨ ਹੀ ਕਿਉਂ ਸਿਲੈਕਟ ਬਲੇ ਐਸ ਕੈਂਡੀਡੇਟ ਕਿਆ ਤੁਹਾਡੇ ਪੀ ਬੇਸ ਵੈਲਿਊ ਤੇ ਲੋਕ ਵੋਟ ਪਾਉਂਦੇ ਆ ਸੁਖਵੀਰ ਸਿੰਘ ਬਾਦਲ ਜੀ ਬੜੇ ਸਾਰਿਆਂ ਦੀ ਰਾਜਾ ਇਸ ਤਰ੍ਹਾਂ ਐ ਜੀ ਕੈਂਡੀਡੇਟ ਸਿਲੈਕਸ਼ਨ ਤੁਹਾਡੇ ਟੀਵੀ ਚੈਨਲ ਨੇ ਤਾਂ ਕਰਨੀ ਨਹੀਂ ਸੁਖ ਨਾਲ ਉਹ ਹਲੇ ਫੈਸਲਾ ਸੀ ਕਰਨਾ ਤੇ ਪਾਰਟੀ ਦੇ ਅੰਦਰ ਸਾਰਿਆਂ ਦੇ ਵਿਚਾਰ ਲੈਣ ਤੋਂ ਬਾਅਦ ਪਰਵਕਾਰ ਸਿੰਘ ਹੁਮਨ ਜੀ ਨੂੰ ਕੈਂਡੀਡੇਟ ਉਤਾਰਿਆ ਗਿਆ ਔਰ ਮੈਨੂੰ ਇਸ ਗੱਲ ਦਾ ਮਾਨ ਹੈ that today people say that one of the best candidates that are today in this election fray ਜਿਨੇ ਹਰ ਲੋਟਵੰਦ ਦੀ ਮਦਦ ਵੀ ਕੀਤੀ ਆ ਜਿਨੇ ਹਿਊਮਨ ਰਾਈਟਸ ਲਈ ਵੀ ਲੜਿਆ ਜਿਨੇ ਹਮੇਸ਼ਾ ਸੱਚ ਦਾ ਸਾਥ ਦਿੱਤਾ ਹੈ ਕਿ ਇਮਾਨਦਾਰ ਵਧੀਆ ਇਨਸਾਨ ਹੈ ਜਿਨੇ ਗਰੀਬਾਂ ਤੋਂ ਲੈ ਕੇ ਹਰ ਵਰਗ ਦੇ ਲੋਕਾਂ ਦਾ ਸਾਥ ਦਿੰਦੇ ਆ ਇਹ ਲੁਧਿਆਣੇ ਦੀ ਆਵਾਜ਼ ਬੁਲੰਦ ਕੀਤੀ ਹੈ and he has proved his metal as a lawyer so ਇੱਕ ਇਸਟੈਬਲਿਸ਼ਡ ਇੰਡੀਵਿਜੂਅਲ ਜਿਹੜਾ ਅਜੇ ਲੋਕਾਂ 'ਚ ਆਇਆ ਜਿਨੇ ਲੋਕਾਂ 'ਚ ਰਿਹਾ ਹੈ ਮੈਂ ਸਮਝਦਾ ਉਹਨੂੰ ਮੌਕਾ ਦੇਣਾ ਚਾਹੀਦਾ ਉਹਦੇ 'ਚ ਭਲਾ ਇਸ ਇਲਾਕੇ ਦਾ ਇੱਕ ਪਾਸਲੇ ਰਿਵਿਊ ਹੈ ਜਸਟਿਸ ਮੇਟਾ ਜੀ ਇੱਕ ਪਬਲਿਕ ਰਿਵਿਊ ਹੈ ਕਿ ਭਗਵਾਨ ਜੀ ਇਸ ਇਲੈਕਸ਼ਨ ਦੇ ਵਿੱਚ ਹਾਰ ਜੇ ਤਾਂ ਪਬਲਿਕ ਰਹਿੰਦੇ ਸਾਲਾਂ ਦੇ ਵੀ 2 ਸਾਲਾਂ ਦੇ ਵੀ ਚੰਗਾ ਕੰਮ ਲੈ ਸਕਦੀ ਹੈ ਇਸ ਪਾਰਟੀ ਕਿਵੇਂ ਜੀ ਜੇ ਭਗਵਾਨ ਜੀ ਇਸ ਚੋਣਾਂ ਦੇ ਵਿੱਚ ਹਾਰ ਜਾਂਦੇ ਤਾਂ ਪਬਲਿਕ ਰਿਵਿਊ ਹੈ ਤਾਂ ਆਉਣ ਵਾਲੇ 2 ਸਾਲਾਂ ਦੇ ਵੀ ਚੰਗਾ ਕੰਮ ਪਬਲਿਕ ਲੈ ਸਕਦੀ ਹੋਣਾ ਦੇਖੋ ਸਰਕਾਰਾਂ ਨੇ ਆਪਣਾ ਜੋਰ ਲਾਉਣਾ ਜੀ ਔਰ ਸਰਕਾਰ ਕਿਸ ਤਰ੍ਹਾਂ ਲੋਕਾਂ ਨੂੰ ਪ੍ਰੈਸ਼ਰਾਈਜ਼ ਕਰਦੀ ਹੈ ਇਹ ਵੀ ਫੈਕਟ ਹੈ ਮੇਰਾ ਮੰਨਣਾ ਹੈ ਸਰਕਾਰ ਜਿਹੜੀ 4 ਲੱਖ ਕਰੋੜ ਦੀ ਕਰਜ਼ਾਈ ਹੈ ਜਿਹਦੇ ਖਜ਼ਾਨੇ ਦੇ ਬਾਜੇ ਵੱਜੇ ਪਏ ਹੈ ਜੀ ਨੇ ਜਨਵਰੀ ਤੋਂ ਲੈ ਕੇ ਹੁਣ ਜੂਨ ਮਹੀਨੇ ਤੱਕ 25000 ਕਰੋੜ ਦਾ ਕਰਜ਼ਾ ਨਵਾਂ ਲੈ ਲਿਆ ਜਿਨ੍ਹਾਂ ਨੇ ਸਾਰੇ ਫੰਡ ਸਾਰੇ ਮਹਿਕਮਿਆਂ ਤੋਂ ਵਾਪਸ ਮੰਗਾ ਲਿਆ ਬਿਕੋਜ਼ ਇਹਨਾਂ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਹਾਰਡ ਰਿਐਲਿਟੀ ਇਹ ਹੈ ਕਿ ਭਗਵੰਤ ਮਾਨ ਕੁਝ ਨਹੀਂ ਕਰ ਸਕਦਾ ਭਗਵੰਤ ਮਾਨ ਇਜ਼ ਅ ਡੰਮੀ ਚੀਫ ਮਿਨਿਸਟਰ ਕੱਲਾਂ ਂਗੂਠਾ ਲਾਉਂਦਾ ਅੰਗੂਠੇ ਵੀ ਮੈਨੂੰ ਲੱਗਦਾ ਹੁਣ ਤਾਂ ਦਿੱਲੀ ਵਾਲਿਆਂ ਦੇ ਕੋਲ ਹੀ ਆ ਉਹਨਾਂ ਨੇ ਜੇਬ 'ਚ ਪਾਏ ਜਦੋਂ ਕਹਿੰਦੇ ਕੱਢਦੇ ਆ ਔਰ ਕੱਖ ਨਹੀਂ ਕਰਦੇ ਸਰ ਪਿੱਛੇ ਜੇ ਨਾ ਸੀਐਮ ਕਹਿੰਦਾ ਬਿਆਨ ਆਇਆ ਸੀਗਾ ਕਿ ਜਦੋਂ ਤੁਹਾਡੀ ਆਤਮਾਨੀ ਦੀ ਸਰਕਾਰ ਜਾਂ ਕਾਂਗਰਸੀ ਸੀਗੀ ਤੇ ਤੁਸੀਂ ਵੀ ਲਿਆ ਸੀ ਆਪਣਾ ਕਰਜ਼ਾ ਉਹਦਾ ਵਿਆਜ ਤਾਂ ਸੀ ਦੇ ਰਿਆ ਸੀ ਇਸ ਤਰ੍ਹਾਂ ਸੀਐਮ ਸਾਹਿਬ ਦੀ ਕੋਈ ਗੱਲ ਗੰਭੀਰਤਾ ਨਾਲ ਨਾ ਲਿਆ ਕਰੋ ਪਹਿਲਾਂ ਤਾਂ ਜਦੋਂ ਕੋਈ ਬਿਆਨ ਦਿੰਦਾ ਫੂਕ ਮਰਵਾ ਕੇ ਵੇਖ ਲਿਆ ਕਰੋ ਕਿ ਸੋਫੀ ਆ ਕਿ ਖਾਦੀ ਪੀਤੀ ਚ ਕਿਉਂਕਿ ਪ੍ਰਧਾਨ ਮੰਤਰੀ ਤੱਕ ਨੇ ਇਹਦੇ ਖਾਣ ਪੀਣ ਦਾ ਜਾਂ ਦੇਸ਼ ਦਾ ਜਿਹੜਾ ਸਪੀਕਰ ਸਾਹਿਬ ਹੈ ਪਾਰਲੀਮੈਂਟ ਦਾ ਉਹਨੇ ਵੀ ਚਿੰਤਾ ਇੱਤੇ ਵਿਅਕਤ ਕੀਤੀ ਹੈ ਨਾਲਦਿਆਂ ਨੇ ਕੀਤੀ ਹੈ ਕਰਜ਼ਾ ਕਿੰਨਾ ਸੀ ਉਦੋਂ ਔਰ ਅੱਜ ਕਰਜ਼ਾ ਕਿੰਨਾ ਹੈ ਉਹ ਰਿਐਲਿਟੀ ਆ ਸੀਏਜੀ ਦੀ ਰਿਪੋਰਟ ਆ ਉਹਨੂੰ ਪੜ੍ਹ ਲਓ ਉਹ 4 ਲੱਖ ਕਰੋੜ ਤੋਂ ਵੱਧ ਹੋ ਗਿਆ ਹੁਣ ਇੱਕ ਹੁੰਦਾ ਕਰਜ਼ਾ ਲੈ ਕੇ ਤੁਸੀਂ ਕੋਈ ਕੰਮ ਕੀਤਾ ਕਰਜ਼ਾ ਲੈ ਕੇ ਕੰਮ ਤਾਂ ਕੋਈ ਦਿਸਦਾ ਕੋਈ ਨਹੀਂ ਅੱਜ ਲੋਕ ਕਹਿੰਦੇ ਕਿ ਚੰਨੀ ਦੇ ਪਾਚੀ ਚੰਗੇ ਸਨ ਹਾਲਾਤ ਇਹ ਬਣ ਗਏ ਕਿ ਪਾਚ ਲਾਉਣ ਵਾਲੇ ਚੰਗੇ ਲੱਗਣ ਲੱਗ ਪਏ ਕਿ ਕੋਈ ਮਜੂਤਾ ਕਰੀ ਕੱਖ ਨਹੀਂ ਰਿਹਾ ਇਸ ਲਈ ਰਿਐਲਿਟੀ ਵਰਸਸ ਜਿਹੜਾ ਝੂਠ ਦਾ ਪ੍ਰਚਾਰ ਆ ਉਹ ਬਹੁਤ ਵੱਖਰੀ ਹੈ ਔਰ ਆਈ ਥਿੰਕ ਤੁਸੀਂ ਜਿਹੜੀ ਸੀਏਜੀ ਦੀ ਰਿਪੋਰਟ ਹੈ ਜਾਂ ਬਜਟ ਡਾਕੂਮੈਂਟ ਨੇ ਜਾਂ ਇੰਡਸਟਰੀ ਦੇ ਜਿਹੜੇ ਇਹਦੇ ਚ ਵੇਰੀਅਸ ਮਾਹਿਰ ਨੇ ਉਹ ਗੱਲ ਨੂੰ ਪੜੋ ਤੇ ਗੱਲ ਸਮਝ ਜਾਊਗੀ ਜਿਵੇਂ ਆ ਪਾਣੀ ਦੀ ਵੀਡੀਓ ਨਹੀਂ ਬਣਾਤੀ ਐ ਬੰਦ ਕਰਤਾ ਸੀ ਉਹ ਤੇ ਪਾਣੀ ਘਟਿਆ ਜੀ ਕਿਥੇ ਜਾਣ ਤੂੰ ਸੁਹਾਇ ਕੋਰਟ ਤੇ ਤੱਕ ਕਹਿਆ ਹੈ ਕਿ ਨਹੀਂ ਤੇ ਅਸੀਂ ਤਾਂ ਕੋਲੇ ਪ੍ਰਬੰਧ ਆਸਤੇ ਪੁਲਿਸ ਲਾਈ ਸੀ ਅਸੀਂ ਕਿਹੜਾ ਪਾਣੀ ਰੋਕਦੇ ਫੇਰ ਡਰਾਮਾ ਕਾਦਾ ਕੀਤਾ 20 ਦਿਨ ਉੱਥੇ ਇਸ ਲਈ ਡਰਾਮੇ ਤੇ ਨਾ ਜਾਓ ਅਸਲੀਅਤ ਨੂੰ ਵੇਖੋ ਔਰ ਲਾਅ ਔਰਡਰ ਦਾ ਕੇਸ ਤਰੀਕੇ ਦਾ ਕਲਾਪਸ ਹੈ ਜੋ ਹਾਲ ਅਜ ਪੰਜਾਬ ਚ ਲਾਅ ਔਰਡਰ ਤੇ ਨਹੀਂ ਜੇ ਸੇਫਟੀ ਐਂਡ ਸਿਕਿਉਰਿਟੀ ਨਹੀਂ ਤਾਂ ਪੰਜਾਬ ਚ ਇਨਵੈਸਟਮੈਂਟ ਕਿਹੜੀ ਆਉਣੀ ਸਰ ਤੁਸੀਂ ਸਭ ਮਾਈਨਿੰਗ ਨੂੰ ਲੈ ਕੇ ਸਟੈਂਡਿੰਗ ਕਮੇਟੀ ਬਣਾਈ ਹੈ ਸਰਕਾਰ ਨੇ ਉਹਦੇ ਵਿੱਚ ਡੀਜੀਪੀ ਸ਼ਾਮਲ ਕੀਤਾ ਤੁਸੀਂ ਤਾਂ ਮਾਈਨਿੰਗ ਨੂੰ ਲੈ ਕੇ ਸਰਕਾਰ ਨੂੰ ਕਿੱਥੇ ਨਜ਼ਰ ਆਇਓ ਕਾਫੀ ਬਣਦਾ ਸਾਧ ਤਾਂ ਬੱਚਿਆਂ ਦੀ ਮੋਤ ਹੀ ਹੋਣ ਸਰਕਾਰ ਕਹਾਂ ਜਾਗੀ ਸਾਡੀ ਗੱਲ ਤੇ ਮੋਹਰ ਲਾਤੀ ਅਹੀਂ ਕਹਿੰਦੇ ਮੈਂ ਇਹ ਰੇਤਾ ਚੋਰ ਨੇ ਆਪ ਹੀ ਮੰਨ ਗਏ ਆ ਮੈਨੂੰ ਇੱਕ ਗੱਲ ਦੱਸੋ ਸ਼ਾਇਦ ਰਿਕਾਰਡ ਕਾਇਮ ਹੋ ਗਿਆ ਇੱਕ ਸਰਕਾਰ ਚ ਇਹ ਸ਼ਾਇਦ ਸੱਤਵਾਂ ਮੰਤਰੀ ਹੁਣ ਚਟਕਾਇਆ ਜੀ ਸੈਵਨਥ ਮੰਤਰੀ ਮਤਲਬ ਕੀ ਜਿਹੜਾ ਇਹ ਮੰਤਰੀ ਲਾਉਂਦੇ ਸੀ ਉਹਦੇ ਥੱਲੇ ਮਾਈਨਿੰਗ ਨਹੀਂ ਰੁਕ ਰਹੀ ਤੇ ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ ਮਾਈਨਿੰਗ ਕਰਾਉਣ ਕਰ ਰਿਹਾ ਸਾਰੀ ਪੁਲਿਸ ਰੂਲਿੰਗ ਪਾਰਟੀ ਲਾ ਰਹੀ ਹੈ ਚੀਫ ਮਿਨਿਸਟਰ ਐਸਐਸਪੀ ਲਾ ਰਿਹਾ ਚੀਫ ਮਿਨਿਸਟਰ ਡੀਜੀਪੀ ਲਾ ਰਿਹਾ ਚੀਫ ਮਿਨਿਸਟਰ ਡੀਆਈਜੀ ਲਾ ਰਿਹਾ ਹੁਣ ਚੋਰੀ ਹੋਣੀ ਹੈ ਡੀਜੀਪੀ ਨੂੰ ਮੁੱਖ ਰੱਖ ਕੇ ਖਜ਼ਾਨੇ 'ਚ ਤਾਂ ਪੈਸੇ ਜਾ ਨਹੀਂ ਰਹੇ ਔਰ ਹਰ ਹਲਕੇ 'ਚ ਤੁਸੀਂ ਅਜਨਾਲੇ ਚਲੇ ਜਾਓ ਉੱਥੇ ਧਾਲੀਵਾਲ ਸਾਹਿਬ ਦਾ ਨਾਂ ਹੁੰਦਾ ਤੁਸੀਂ ਜਿਹੜੇ-ਜਿਹੜੇ ਹਲਕੇ 'ਚ ਚਲੇ ਜਾਓ ਇਹਨਾਂ ਦੇ ਮੰਤਰੀਆਂ ਦੇ ਨਾਂ ਔਰ ਇਹ ਕੀ ਕਾਰਵਾਈ ਹੋਈ ਹੈ ਹਾ ਜਿਨ੍ਹਾਂ ਨੇ ਮਾਈਨਿੰਗ ਰੋਕੀ ਉਹ ਐਸਐਸਪੀ ਵੀ ਝਟਕਾਏ ਆ ਤਰਨਤਰਨ ਵਾਲੇ ਆ ਹੋਂ ਵਾਲਾ ਵੀ ਝਟਕਾਤਾ ਆ ਵੀ ਮਨਿਊ ਰਾਣਾ ਇਸ ਲਈ ਇਹ ਸਿਰਫ